ਹਾਂ ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ।
ਬਾਜੋ ਇੱਕ ਘਰੋਂ ਕਣ ਪਾਏ ਹੋਣਾ ਜਾਂ ਮਾਤਾ ਨੇ ਕਣ ਪਾਏ ਹੋਣਾ ਜਾਂ ਵੀਰ ਨੇ ਆਪਦਾ ਨੌ ਘਰ ਕਿਸੇ ਨੇ ਲਵਾ ਲਿਆ ਹੋਵੇ, ਆਪਦਾ ਘਰ ਕਿਸੇ ਨੇ ਨੌ ਲਵਾ ਲਿਆ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਆਏ ਹੋਣਾ। ਘਰ ਕਿਸੇ ਨੇ ਨੌ ਲਵਾ ਲਿਆ ਹੋਵੇ, ਕਣ ਪਾਏ ਹੋਣਾ।
ਹਾਂ ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ।
ਘਰ ਨੌ ਲਵਾ ਲਿਆ ਹੋਵੇ। ਕਿੱਥੋਂ ਆਇਆ ਬੱਕਰਾ? ਐ ਬੱਕਰਾ, ਇਹ ਕਿੱਥੇ ਆ ਬੱਕਰਾ? ਚੰਡੀਗੜ੍ਹ ਕੋਲ ਆ। ਆਪਾਂ ਘਰੇ ਵਗ ਜਾਂਗੇ, ਕੁਛ ਮਰਜੀ ਪੁੱਛੀ ਬੱਕਰਾ।
ਸੇਵਾਦਾਰਾਂ ਨੂੰ ਬੇਨਤੀ ਹੈ, ਪਾਣੀ ਪਿਲਾ ਦਿਓ ਭਾਈ।
ਚੱਲੀ ਬਾਬਾ।
ਹੋ ਸਾਧੂ ਲੰਮੀਆਂ ਜਟਾਵਾਂ ਵਾਲੇ, ਬੋਲਾਂ ਦੇ ਥੱਲੇ ਆਣ ਉਤਰੇ।
ਅਕਲਾ ਘਰ ਨੌ ਕਰਾ ਲਿਆ ਬੱਕਰਾ ਹੈ? ਨੌ ਘਰ ਕਿਹਨੇ ਕਰਾ ਲਿਆ? ਮੁੰਡੇ ਨੇ ਕਰਾ ਲਿਆ। ਜੇ ਕਿਰਪਾ ਹੀ ਹੋ ਜੇ ਫਕਰਾ, ਕੰਮ ਘਰੋਂ ਦੋ ਸੋਚ ਕੇ ਆਇਆ ਉਹ ਫਕਰਾ। ਖੱਬੇ ਪਾਸੇ ਵਾਲੇ ਕਮਰੇ ਦੇ ਵਿੱਚ ਕੌਣ ਸੌਂਦਾ ਹੈ? ਖੱਬੇ ਪਾਸੇ ਵਾਲੇ ਕਮਰੇ ਦੇ ਵਿੱਚ ਕੌਣ ਸੌਂਦਾ ਸੀ? ਤੁਹਾਡਾ ਮੁੰਡਾ ਪੈਂਦਾ ਸੀ। ਹੁਣ ਕਿਰਾਏ ਤੇ ਰਹਿਣ ਲੱਗ ਗਏ ਫਕਰਾ। ਕਿਰਾਏ ਤੇ ਫਕਰਾ। ਦੱਸ ਨਾ ਬੱਕਰਾ, ਜਦੋਂ ਹੁਣ ਤੇਰੀ ਜੇਬ 'ਚ ਵੀ ਪੁੱਛ ਕਿੱਥੇ ਕੀ ਹੋ ਗਿਆ, ਕਿੱਥੇ ਕੀ ਹੋ ਗਿਆ। ਸਾਢੇ ਕੁ ਨੌ ਵਜੇ ਲੜਾਈ ਪਈ ਸੀ, ਉਦੋਂ ਤਮਰੋਲ ਪੈ ਗਿਆ, ਚੱਕ ਲੋ ਚੱਕ ਲੋ ਹੋ ਗਈ ਫਕਰਾ। ਕਿਰਾਏ ਤੇ ਵਗ ਗਿਆ ਫਕਰਾ। ਅਠਾਰਾਂ ਸੌ ਰੁਪਏ ਮਹੀਨੇ ਤੇ ਕਿਰਾਏ ਦੇ ਘਰ ਕਿਹਨੇ ਲਿਆ? ਉਹਨੇ ਲਿਆ। ਚੱਲ ਬਾਬਾ ਓਏ।
ਹੋ ਸਾਧੂ ਲੰਮੀਆਂ ਜਟਾਵਾਂ ਵਾਲੇ, ਬੋਲਾਂ ਦੇ ਥੱਲੇ ਆਣ ਉਤਰੇ।
ਜੇ ਕਿਰਪਾ ਹੀ ਹੋ ਜੇ, ਘਰੇ ਵਸ ਜੇ ਉਹ ਫਕਰਾ, ਤੈਨੂੰ ਲੈ ਜਾਣਾ ਵੀ ਬਾਪੂ ਆ ਜਾ ਘਰੇ ਲੈ ਜਾ। ਫਕਰਾ ਵੱਡੇ ਵੱਡੇ ਕੰਮ ਹੋ ਜਾਂਦੇ ਨੇ, ਫੇਰ ਵੀ ਲਵੇ ਗੱਲ ਲੱਗ ਜਾਂਦੀ ਆ ਉਹ ਫਕਰਾ। ਕਰੀਏ ਤੋਰ ਦੀਏ ਫਕਰਾ। ਚੱਲ ਬਾਬਾ ਦਿਨ ਲਈਏ।
ਹੋ ਦੱਲੇ ਵਾਲੇ ਸਾਡਾ ਮੈਨੂੰ ਤੇਰੇ ਉੱਤੇ ਮਾਣ ਵੇ। ਦੱਲੇ ਵਾਲੇ ਸਾਡਾ ਮੈਨੂੰ ਤੇਰੇ ਉੱਤੇ ਮਾਣ ਵੇ। ਤੇਰੇ ਨਾਲ ਸਾਡਾ ਮੇਰਾ ਬਚਦਾ ਜਹਾਨ ਵੇ।
ਤੇਰੇ ਲੱਗਦੇ ਨੇ ਬੋਲ ਪਿਆਰੇ। ਕਮਰੋਲ ਜਿੱਥੋਂ ਪੈ ਗਿਆ ਬੰਦ ਹੋ ਜੂ। ਐਂ ਦੱਸ, ਸ਼ਿਵ ਜੀ ਦੇ ਮੰਦਿਰ 'ਚ ਸੇਵਾ ਕਰਨ ਕੌਣ ਜਾਂਦਾ ਤੇ? ਸ਼ਿਵ ਜੀ ਦੇ ਮੰਦਿਰ 'ਚ ਕੌਣ ਜਾਂਦਾ ਸੀ? ਹੈ ਬੱਕਰਾ, ਸ਼ਿਵ ਜੀ ਦੇ ਮੰਦਿਰ ਪੰਜ ਚਾਰ ਗੇਲਾਂ ਧਵਾਉਣ ਗਿਆ ਤੇ ਜਾ ਕੇ ਸੋਮਵਾਰ ਨੂੰ ਪੰਜ ਫਲ ਲੈ ਜੀ ਕਿ ਬਾਬੇ ਕਰਦੇ ਕਿਰਪਾ, ਮੇਰਾ ਘਰ ਵਸਾ ਦੇ। ਜੇ ਨਾ ਘਰ ਵਸਿਆ ਤਾਂ ਫਕੀਰ ਨਾ ਆਖੀ, ਤੇਰਾ ਪੁੱਤ ਜੇ ਨਾ ਕਹੇ ਵੀ ਡੈਡੀ ਲੈ ਕੇ ਜਾਣਾ। ਪਰਿਵਾਰ 'ਚ ਇੰਨੇ ਮੈਂਬਰ ਸੀ ਤੁਸੀਂ ਹੈਂ? ਪੱਕੀ ਗੱਲ ਆ? ਚੱਲ ਬਾਬਾ ਓਏ।
ਹੋ ਸਾਧੂ ਲੰਮੀਆਂ ਜਟਾਵਾਂ ਵਾਲੇ ਬੋਰਾਂ ਦੇ ਥੱਲੇ ਆਣ ਉਤਰੇ।
ਫਕਰਾ ਤੈਨੂੰ ਕੋਈ ਜੰਮਿਆ ਨਹੀਂ ਫਕਰਾ ਘਰੋਂ ਕੱਢਣ ਵਾਲਾ, ਤੇਰੇ ਤੇ ਫਕਰਾ ਇੰਨੇ ਫਕੀਰ ਦੀ ਕਿਰਪਾ ਹੈ। ਐਂ ਦੱਸ, ਤਿੰਨ ਥੌਲੇ ਤੂੰ ਜਾਣਦਾ?
ਜੈ।
ਤੈਨੂੰ ਸਾਧ ਨੇ ਥੌਲੇ ਦੱਸੇ ਤੇ ਉਹ ਕਿੱਥੇ ਨੇ? ਤੈਨੂੰ ਸਾਧ ਨੇ ਬਿਠਾ ਕੇ ਥੌਲੇ ਸਿਖਾਏ ਤੇ
ਨਹੀਂ, ਸੇਵਾ ਕਰੀ ਸੀ।
ਜਾੜ ਦਾ ਥੌਲਾ ਕਿਹਨੇ ਸਿਖਾਇਆ ਤੀ? ਜਾੜ ਦਾ ਥੌਲਾ ਕਿਹਨੇ ਸਿਖਾਇਆ ਤੀ ਬੱਕਰਾ? ਹੋਟਲ ਦੇ ਉੱਪਰ ਸਾਧ ਨੂੰ ਚਾਹ ਪਈ ਤੇ ਤੂੰ ਵੀ ਬਹਿ ਗਿਆ ਸੀ, ਤੈਨੂੰ ਥੌਲਾ ਕਹਿੰਦਾ ਤੇ ਜਾੜ ਦਾ ਥੌਲਾ ਕਹਿੰਦਾ।
ਅੱਛਾ, ਪਾਣੀ ਬਰੋਟੇ ਦਾ ਜੀ।
ਹੈਂ?
ਬਰੋਟੇ ਦਾ ਪਾਣੀ ਫੇਰ ਠੀਕ ਆ।
ਟੇਕ ਮੱਥਾ ਹੋਏ ਬੱਕਰਾ। ਚੱਲ ਬਾਬਾ।
ਹੋ ਨੇਕ ਦਾਸ ਸਾਧ ਮੇਰਾ ਗੱਦੀ ਉੱਤੇ ਆ ਗਿਆ।